ਆਪਾਂ ਖੜੇ ਆਂ ਖਨੌਰੀ ਮੋਰਚੇ ਤੇ, ਜਿੱਥੇ ਸਾਡੇ ਬਜ਼ੁਰਗ ਆਗੂ ਸਰਦਾਰ ਜਗਜੀਤ ਸਿੰਘ Dallewal ਹੋਣੀਂ ਮਰਨ ਵਰਤ ਤੇ ਬੈਠੇ ਆ ਤੇ ਸਰਕਾਰ ਜਿਹੜੀ ਆ ਉਹ ਬਜ਼ਿੱਦ ਹੋਈ ਵੀ ਆ। ਤੇ ਸਾਰੇ ਨੌਜਵਾਨ ਜਿਹੜੇ ਆ ਪਹਿਰੇ ਤੇ ਆ ਇੱਥੇ ਵੀ ਕਿਸੇ ਵੀ ਟਾਈਮ ਜਿਵੇਂ ਸਰਕਾਰ ਦਾ ਇਰਾਦਾ ਆਪਾਂ ਨੂੰ ਦੀਂਹਦਾ ਵੀ ਕਿਤੇ ਆਪਣੇ ਆਗੂ ਨੂੰ ਚੱਕ ਕੇ ਨਾ ਲੈ ਜਾਣ। ਤੇ ਇੱਕ ਖਾਸ ਨੌਜਵਾਨ ਤੁਹਾਨੂੰ ਮਿਲਾਉਣਾ ਚਾਹੁੰਦਾ ਮੈਂ, ਜਿਹੜਾ ਪਹਿਰੇ ਤੇ ਖੜਾ ਹੈ। ਤੁਹਾਨੂੰ ਸ਼ਾਇਦ ਥੋੜਾ ਜਿਹਾ ਯਾਦ ਹੋਵੇ, ਇੱਕ ਪਿੰਡ ਦਾ ਨਾਂ ਸਾਲ ਪਹਿਲਾਂ ਨਵਾਂ ਗਾਉਂ ਤੇ ਇੱਕ ਪ੍ਰਿਤਪਾਲ ਸਿੰਘ। ਤੇ ਬਾਕੀ ਤੁਹਾਨੂੰ ਇਹਦੇ ਬਾਬਤ ਸਰਦਾਰ ਬਲਦੇਵ ਸਿੰਘ ਸਿਰਸਾ ਹੋਣੀਂ ਦੱਸਣਗੇ ਵੀ ਉਹ ਸਾਰਾ ਇਹ ਕੌਣ ਆ ਨੌਜਵਾਨ ਤੇ ਕੀ ਇਹ ਇੱਥੇ ਜਿਹੜਾ ਖੜਾ ਹੈ ਤੇ ਕਿੰਨੀ ਇਹਦੀ ਸੇਵਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਤੇ ਪਹਿਰੇ ਤੇ ਕੌਣ ਖੜਾ ਹੈ ਸਾਡੇ ਨਾਲ? ਆ ਪ੍ਰਿਤਪਾਲ ਸਿੰਘ। ਇਹ ਉਹ ਜਵਾਨ ਹੈ ਜਿਸ ਨੌਜਵਾਨ ਨੂੰ 21 ਫਰਵਰੀ ਵਾਲੇ ਦਿਨ ਹਰਿਆਣਾ ਪੁਲਿਸ ਦੇ ਗੁੰਡੇ ਇਸ ਨੂੰ ਚੁੱਕ ਕੇ ਲੈ ਗਏ ਜ਼ਬਰਦਸਤੀ ਇੱਥੋਂ ਖਨੌਰੀ ਬਾਰਡਰ ਤੋਂ, ਔਰ ਪੈਰਾਂ ਤੋਂ ਲੈ ਕੇ ਸਿਰ ਤੱਕ ਇਹਦੀਆਂ ਹੱਡੀਆਂ ਚਕਨਾਚੂਰ ਕੀਤੀਆਂ ਔਰ ਬੋਰੇ 'ਚ ਪਾ ਕੇ ਕੁੱਟਿਆ। ਉਸ ਤੋਂ ਬਾਅਦ ਇਹਨੂੰ ਰੋਹਤਕ ਹਸਪਤਾਲ 'ਚ ਦਾਖਲ ਕਰਾ ਦਿੱਤਾ। ਪਰ ਮੈਂ ਇਹ ਗੱਲ ਕਹਿਣ ਤੋਂ ਗੁਰੇਜ਼ ਨਹੀਂ ਕਰੂੰਗਾ, ਡਾਕਟਰਾਂ ਨੂੰ ਦੂਸਰਾ ਰੱਬ ਮੰਨਿਆ ਜਾਂਦਾ ਹੈ ਅੱਜ ਦੇ ਸਮੇਂ ਵਿੱਚ, ਲੇਕਿਨ ਰੋਹਤਕ PGI ਦੇ ਹਸਪਤਾਲ ਦੇ ਡਾਕਟਰ ਜਿਨ੍ਹਾਂ ਦੇ ਕੋਲੇ ਇਹਨੂੰ ਦਾਖਲ ਕਰਾਇਆ, ਉਹ ਬੁੱਚੜਾਂ ਤੋਂ ਵੀ ਵੱਧ ਮੈਂ ਕਹੂੰਗਾ ਉਹਨਾਂ ਨੂੰ, ਜਿਨ੍ਹਾਂ ਨੇ 4 ਦਿਨ ਉੱਥੇ ਇਸ ਲੜਕੇ ਦੇ ਆ ਜਿਹੜਾ ਜਬਾੜਾ ਹੈ, ਇਹ ਚਾਰ ਥਾਵਾਂ ਤੋਂ ਟੁੱਟਿਆ ਸੀ, ਥੱਲੇ ਦੰਦ ਵੀ ਡਿੱਗੇ ਹੋਏ ਸੀ, ਜਬਾੜਾ ਡਿੱਗਿਆ ਹੋਇਆ ਸੀ, ਇਹ ਮੂੰਹ ਦੇ ਨਾਲ ਪਾਣੀ ਨਹੀਂ ਸੀ ਪੀ ਸਕਦਾ, ਪਰ ਉਹਨੂੰ ਕੋਈ ਵੀ ਪਾਈਪ ਲਾ ਕੇ ਲਿਕਵਿਡ ਨਹੀਂ ਦਿੱਤਾ ਗਿਆ ਕਿ ਇਹਦੇ ਅੰਦਰ ਕੋਈ ਤਰਾਸ ਹੋਵੇ। ਚੌਥੇ ਦਿਨ ਜਾ ਕੇ ਹਾਈ ਕੋਰਟ ਤੋਂ ਜਿਹੜਾ ਸੀ ਆਰਡਰ ਕਰਵਾ ਕੇ ਤੇ ਫਿਰ ਇਹਨੂੰ ਜਿਹੜਾ ਸੀ ਉੱਥੋਂ ਲਿਆਂਦਾ ਤੇ PGI Chandigarh ਦੇ ਵਿੱਚ ਇਹਦਾ ਇਲਾਜ ਹੋਇਆ। ਔਰ ਅੱਜ ਇਹ ਪ੍ਰਿਤਪਾਲ ਸਿੰਘ ਦੁਬਾਰਾ ਫਿਰ ਇਸ ਮੋਰਚੇ ਦੇ ਉੱਤੇ ਆਪਣੀ ਪਹਿਰੇਦਾਰੀ ਦੇ ਰਿਹਾ, ਸਰਦਾਰ ਜਗਜੀਤ ਸਿੰਘ Dallewal ਨੂੰ ਪੁਲਿਸ ਚੁੱਕ ਕੇ ਨਾ ਲੈ ਜਾਵੇ। ਔਰ ਅਜੇ ਵੀ ਇਹ ਚੱਲ ਨਹੀਂ ਸਕਦਾ, ਹੱਥ ਦੇ ਵਿੱਚ ਆਹ ਦੇਖੋ ਕਿ ਛੜੀ ਫੜੀ ਹੋਈ ਹੈ, ਆਹ ਖੁੰਡੀ ਇਹਦੇ ਹੱਥ 'ਚ ਹੈ, ਪੂਰਾ ਤੁਰਿਆ ਨਹੀਂ ਜਾਂਦਾ। ਔਰ ਪੇਟ ਦੇ ਵਿੱਚ ਵੀ ਇਹ ਤੋਂ ਸਹੀ ਟਾਈਮ ਅਜੇ ਕਿ ਜਿਹੜਾ ਇਹ ਪੂਰੀ ਰੋਟੀ ਵੀ ਨਹੀਂ ਖਾ ਸਕਦਾ, ਕਿਉਂਕਿ ਪੇਟ ਦੇ ਵਿੱਚ ਇੰਨੇ ਨੁਕਸ ਨੇ, ਦਵਾਈਆਂ ਚੱਲ ਰਹੀਆਂ ਨੇ। ਪਰ ਜਿਹੜੇ ਲੋਕ ਅੱਜ ਵੀ ਘਰਾਂ 'ਚ ਬੈਠੇ ਨੇ, ਮੈਂ ਉਹਨਾਂ ਤੋਂ ਪੁੱਛਣਾ ਚਾਹੁੰਦਾ ਵੀ ਭਾਈ ਹੁਣ ਕੀ ਉਡੀਕਦੇ ਹੋ? ਵੈਸੇ ਤਾਂ 30 ਦਸੰਬਰ ਨੂੰ ਜੋ ਪੰਜਾਬ ਬੰਦ ਨੇ ਇੱਕ ਮਿਸਾਲ ਕਾਇਮ ਕੀਤੀ ਆ, ਮੈਂ ਉਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਉਹਨਾਂ ਦਾ ਰਿਣੀ ਆ। ਜੋੜੇ ਪਾਰਸ ਕਰਨ ਤੋਂ ਲੈ ਕੇ ਤੇ ਵੱਡੇ ਵੱਡੇ ਜਿਹੜੇ ਕਾਰੋਬਾਰੀ ਸਨ, ਉਹਨਾਂ ਸਭ ਨੇ, ਟਰਾਂਸਪੋਰਟਰਾਂ ਨੇ ਜਿਹੜਾ ਐਸਾ ਵੱਡਾ ਹੁੰਗਾਰਾ ਦਿੱਤਾ ਕਿ ਪੰਜਾਬ ਸਰਕਾਰ ਨੂੰ ਅੱਜ ਬੋਲਣਾ ਪਿਆ। ਅੱਜ ਪੰਜਾਬ ਦਾ ਮੁੱਖ ਮੰਤਰੀ ਕਹਿੰਦਾ ਕਿ ਕੇਂਦਰ ਸਰਕਾਰ ਜਿਹੜੀ ਆ, ਉਹ ਸਰਦਾਰ ਜਗਜੀਤ ਸਿੰਘ Dallewal ਦੇ ਨਾਲ ਗੱਲ ਕਿਉਂ ਨਹੀਂ ਕਰਦੀ, ਇੱਕ ਲਿਖਤੀ ਪੱਤਰ ਕਿਉਂ ਨਹੀਂ ਭੇਜਦੀ? ਸੋ ਜਿੱਥੇ ਤੁਸੀਂ 30 ਤਰੀਕ ਨੂੰ ਬੰਦ ਦੀ ਬਹੁਤ ਵੱਡੀ ਜਿਹੜੀ ਆ ਉਹ ਤੁਸੀਂ ਕਾਲ ਦੇ ਉੱਤੇ ਹੌਸਲਾ ਅਫਜ਼ਾਈ ਕੀਤੀ ਹੈ, ਸਰਦਾਰ ਜਗਜੀਤ ਸਿੰਘ Dallewal ਦੇ ਹੌਸਲੇ ਵਧਾਏ ਨੇ। ਔਰ ਉਹਦੇ ਨਾਲ ਨਾਲ ਮੈਂ ਇਹ ਕਹਾਂਗਾ ਕਿ ਇਹਦੇ ਵੱਲ ਵੇਖ ਲਓ, ਪ੍ਰਿਤਪਾਲ ਵੱਲ, ਜੇ ਇਹ ਰਾਤ ਨੂੰ ਇੱਥੇ ਖੜ ਸਕਦਾ ਤੇ ਭਾਈ ਆਓ, ਵੱਧ ਤੋਂ ਵੱਧ ਆਓ। ਔਰ 4 ਤਰੀਕ ਨੂੰ ਸਰਦਾਰ ਜਗਜੀਤ ਸਿੰਘ Dallewal ਚਾਹੁੰਦਾ ਹੈ ਕਿ ਜਿਹੜੇ ਲੋਕ ਮੈਨੂੰ ਪਿਆਰ ਕਰਦੇ ਨੇ, ਉਹਨਾਂ ਨੂੰ ਖੁੱਲ੍ਹਾ ਸੱਦਾ ਦਿਓ, ਉਹ ਇੱਥੇ ਖਨੌਰੀ ਬਾਰਡਰ ਤੇ ਆਉਣ ਤੇ ਮੈਂ ਵੀ ਉਹਨਾਂ ਦੇ ਦਰਸ਼ਨ ਕਰ ਸਕਾਂ। ਸੋ ਮੇਰੀ ਬੇਨਤੀ ਆ ਕਿ ਵੱਧ ਤੋਂ ਵੱਧ 4 ਤਰੀਕ ਨੂੰ ਇੱਥੇ ਪਹੁੰਚੋ ਅਤੇ ਜਿਹੜੇ ਰਾਤ ਦੇ ਪਹਿਰੇ ਨੇ, ਜਿਸ ਤਰ੍ਹਾਂ ਇਹ ਪ੍ਰਿਤਪਾਲ ਦੇ ਰਿਹਾ, ਇਸ ਤਰ੍ਹਾਂ ਤੁਸੀਂ ਵੀ ਇੱਥੇ ਪਹਿਰਿਆਂ ਤੇ ਆ ਕੇ ਆਪਣੀਆਂ ਡਿਊਟੀਆਂ ਨਿਭਾਓ, ਤਾਂ ਕਿ ਇਹ ਜਿਹੜੀਆਂ ਮੰਗਾਂ ਨੇ, ਅਸੀਂ ਇਹਨਾਂ ਨੂੰ, ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਵਾ ਕੇ ਤੇ ਨਗਾਰੇ ਵਜਾਉਂਦੇ ਹੋਏ ਘਰਾਂ ਨੂੰ ਜਾਈਏ।
ਸੋ ਭਰਾਵੋ, ਇਹੋ ਬੇਨਤੀ ਆ ਵੀ ਇਹ ਨੌਜਵਾਨ ਤੇ ਨਾਲ ਇਹ ਗੱਲ ਆ, ਇਹ ਬੇਜ਼ਮੀਨਾ ਕਿਸਾਨ ਆ, ਪੈਲੀ ਠੇਕੇ ਤੇ ਲੈ ਕੇ ਖੇਤੀ ਕਰਦਾ। ਤੇ ਉਸ ਟਾਈਮ ਜਿਹੜੀ ਆਪਣੀ ਪੰਜਾਬ ਸਰਕਾਰ ਨੇ ਬੜੇ ਵਾਅਦੇ ਕਰੇ ਸੀ ਵੀ ਅਸੀਂ ਨੌਕਰੀ ਦੇਵਾਂਗੇ, ਬਾਂਹ ਫੜਾਂਗੇ, ਤੇ ਉਹ ਵੀ ਕਿਸੇ ਗੱਲ ਤੇ ਪੂਰੀ ਨਹੀਂ ਉਤਰੀ। ਸੋ ਇੱਕ ਤਾਂ 4 ਤਰੀਕ ਨੂੰ ਆਪਾਂ ਵੱਡਾ ਇਕੱਠ ਕਰਨਾ ਤੇ ਉਦੂੰ ਬਾਅਦ ਆਪਾਂ ਇਹ ਭਰਾ ਦੀ ਵੀ ਬਾਂਹ ਫੜਨੀ ਹੈ ਤੇ ਸਰਕਾਰ ਦੇ ਵੀ ਗਲ ਗੂਠਾ ਦੇਣਾ ਵੀ ਜਿਹੜੇ ਵਾਅਦੇ ਕੀਤੇ ਸੀ, ਇਹ ਇਕੱਲੀ ਇਹ ਇਸ ਗੱਲ ਤੇ ਨਾ ਭੱਜੇ ਵੀ ਪੰਜਾਬ ਸਰਕਾਰ ਵੀ ਚੱਲ ਇਹ ਤਾਂ ਕੇਂਦਰ ਨਾਲ ਲੜੀ ਜਾਂਦੇ ਆ, ਸਾਨੂੰ ਕੀ ਆ। ਉਹਦੇ ਤੇ ਵੀ ਗਲ ਗੂਠਾ ਦੇਣਾ ਵੀ ਇਹ ਨੌਜਵਾਨ ਨੂੰ ਜੇ ਨੌਕਰੀ ਦਾ ਜਿਹੜਾ ਪ੍ਰੋਮਿਸ ਕੀਤਾ ਗਿਆ ਸੀ, ਇਹਨਾਂ ਦੇ ਘਰੋਂ ਜਿਹੜੀ ਸਿੰਘਣੀ ਆ ਉਹਨੂੰ ਪ੍ਰੋਮਿਸ ਕੀਤਾ ਗਿਆ ਸੀ, ਉਹ ਤੇ ਖਰੀ ਉਤਰੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।